ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਨਾਮ ਹੈ ਵੀਰ ਜੀ ਆਪਣਾ ਜੀ?
ਮੇਰਾ ਨਾਮ ਜੀ ਮੁਖਤਿਆਰ ਸਿੰਘ ਆ ਜੀ।
ਆਪਾਂ ਨਿਰਵੈਰ ਚੈਰੀਟੇਬਲ ਹਸਪੀਟਲ ਦੇ ਵਿੱਚ ਅੱਜ ਖੜੇ ਆ। ਇੱਥੇ ਤੁਸੀਂ ਕਿਹੜੇ ਅਹੁਦੇ ਤੇ ਸੇਵਾਵਾਂ ਨਿਭਾ ਰਹੇ ਹੋ ਜੀ?
ਜੀ, ਮੈਂ ਸੈਕਟਰੀ ਹਾਂ, ਜਨਰਲ ਸੈਕਟਰੀ।
ਤੇ ਆਪਣੇ ਅੱਜ ਜਿਹੜੇ ਇੱਥੇ ਹਸਪੀਟਲ ਦੇ ਵਿੱਚ ਅੱਖਾਂ ਦੇ ਮਰੀਜ਼ਾਂ ਦਾ ਇਲਾਜ ਕੀਤਾ ਗਿਆ, ਉਹਦੇ ਸੰਬੰਧ ਦੇ ਵਿੱਚ ਪੂਰੀ ਜਾਣਕਾਰੀ ਦਿਓ ਜੀ।
ਅੱਜ ਜੀ ਅਸੀਂ ਹਮੇਸ਼ਾ ਦੀ ਤਰ੍ਹਾਂ ਸੰਤ ਮਹਾਰਾਜ ਨਿਰਮਲ ਜੀ ਤੇ ਸੰਤ ਮਹਾਰਾਜ ਮਕਾਂਜੀਆਂ ਦੀ ਬਰਸੀ ਹੈ ਜੀ, ਉਹਦੇ ਉਪਲਕਸ਼ ਦੇ ਵਿੱਚ ਜਿਹੜੇ ਲੋੜਵੰਦਾਂ ਦੀ ਅੱਖਾਂ ਦੇ ਲੈਂਜ ਪਾਏ ਆ ਜੀ, ਅੱਜ 50 ਆਪਰੇਸ਼ਨ ਕੀਤੇ ਆ ਜੀ।
ਜੀ।
ਤੇ ਬਹੁਤ ਵਧੀਆ ਡਾਕਟਰਾਂ ਦੀ ਟੀਮ ਆਪਣੀ ਬਾਹਰੋਂ ਮੰਗਾਈ ਸੀ।
ਜੀ।
ਤੇ ਮਹਾਰਾਜ ਦੀ ਕਿਰਪਾ ਨਾਲ ਪੂਰੀ ਕਿਰਪਾ ਹੋਈ, ਸਾਰੇ ਦੀ ਨਿਗਾਹ ਠੀਕ ਠਾਕ ਬਣ ਗਈ ਹੈ।
ਤੇ ਹਰ ਸਾਲ ਹੁੰਦੇ ਆ ਜੀ ਆਪਰੇਸ਼ਨ ਇਹ?
ਜੀ, ਹਰ ਸਾਲ ਹੁੰਦੇ ਆ ਜੀ, ਸਾਲ ਦੇ ਵਿੱਚ ਦੋ ਵਾਰੀ ਆਪਾਂ ਕਰਦੇ ਆ ਇਹ।
ਜੀ।
ਇੱਕ ਵਾਰੀ ਮਹਾਰਾਜ ਦੀ ਬਰਸੀ ਤੇ ਇੱਕ ਵਾਰੀ ਮਹਾਰਾਜ ਦਾ ਜਨਮ ਦਿਨ ਹੁੰਦਾ 22 ਫਰਵਰੀ ਦਾ, ਉਦੋਂ ਵੀ ਫ੍ਰੀ ਲੈਂਜ ਪਾਉਂਦੇ ਆ ਜੀ, ਬਿਲਕੁਲ ਕੋਈ ਕਿਸੇ ਤੋਂ ਕੋਈ ਪੈਸਾ ਨਹੀਂ ਲੈਂਦੇ, ਬਿਲਕੁਲ ਫ੍ਰੀ ਹੈ ਜੀ ਇਹ।
ਤੇ ਫਿਰ ਜਿਹੜੇ ਉਹ ਬੰਦਾ ਆਪਣੇ ਮਰੀਜ਼ ਹੁੰਦੇ ਨੇ ਜੀ, ਉਹਨਾਂ ਦੇ ਫਿਰ ਰਹਿਣ ਸਹਿਣ ਲਈ ਜਿਹੜੇ ਦੂਰ ਦੇ ਹੋਣਗੇ ਜੀ?
ਹਾਂਜੀ। ਉਹਨਾਂ ਰਹਿਣ ਦਾ ਬੰਦੋਬਸਤ ਕਰਦੇ ਜੀ ਇੱਥੇ, ਖਾਣਾ ਪਾਣੀ ਦਾ ਵੀ ਬੰਦੋਬਸਤ ਸਾਰਾ ਇੱਥੇ ਆ। ਹਾਂਜੀ, ਲੰਗਰ ਪ੍ਰਸਾਦ ਸਾਰਾ ਇੱਥੇ ਆਪਣੇ ਕੋਲ ਬੰਦੋਬਸਤ ਸਾਰਾ ਹੈਗਾ ਜੀ।
ਜੀ, ਤੁਸੀਂ ਅੱਜ ਜਿਹੜਾ ਇਹ ਬੜਾ ਸ਼ੁਭ ਕਰਮ ਕੀਤਾ ਜੀ, ਇਹਦੇ ਸੰਬੰਧ ਦੇ ਵਿੱਚ ਕੀ ਸੰਦੇਸ਼ ਦੇਣਾ ਚਾਹੋਗੇ ਜੀ?
ਮੈਂ ਜੀ ਇਹੀ ਸੰਦੇਸ਼ ਦੇਣਾ ਚਾਹੂੰਗਾ, ਇੱਥੇ ਸਭ ਤੋਂ ਪਹਿਲਾਂ ਜੀ ਜਿਹੜੇ ਸਾਡਾ ਇੱਥੇ ਟਰੱਸਟ ਹੈ, ਨਿਰਵੈਰ ਸਪਿਰਚੁਅਲ ਐਂਡ ਚੈਰੀਟੇਬਲ ਟਰੱਸਟ ਹੈ ਜੀ।
ਜੀ ਵੀਰ ਜੀ।
ਜਿਹਦੇ ਪ੍ਰਧਾਨ ਹਨ ਸਾਡੇ ਕੁਲਦੀਪ ਸਿੰਘ ਜੀ ਬਾਪਲਾ ਕੈਨੇਡਾ ਤੋਂ।
ਜੀ ਵੀਰ ਜੀ।
ਤੇ ਸਾਡੇ ਹਰਬੰਸ ਸਿੰਘ ਜੀ ਬਾਸੀ ਨੇ ਜੀ, ਨਾਲ ਉਹਨਾਂ ਦੇ ਟਰੱਸਟੀ ਸਾਡੇ ਪ੍ਰਧਾਨ ਬਲਵੀਰ ਸਿੰਘ ਹੈ ਜੀ।
ਜੀ।
ਉਹ ਤੋਂ ਬਾਅਦ ਸਾਡੇ ਬਲਵੰਤ ਸਿੰਘ ਜੀ, ਕੁਲਵਿੰਦਰ ਸਿੰਘ ਜੀ ਹੈ, ਗੁਰਚਰਨ ਸਿੰਘ ਜੀ ਹੈ ਜੀ, ਸਾਡੇ ਮਨਜਿੰਦਰ ਸਿੰਘ ਹਨੀ ਜੀ ਖੜੇ ਆ ਇੱਧਰ, ਨਛੱਤਰ ਸਿੰਘ ਜੀ ਹੈ ਜੀ। ਤੇ ਉਹ ਤੋਂ ਬਾਅਦ ਜਸਵੰਤ ਸਿੰਘ ਸਾਡੇ ਨੰਬਰਦਾਰ, ਕਰਮਜੀਤ ਸਿੰਘ ਚੇਅਰਮੈਨ ਸਾਹਿਬ ਹੈ।
ਜੀ।
ਤੇ ਸਵਰਨ ਸਿੰਘ ਹੈ ਜੀ, ਇਹ ਸਾਰੇ ਆਪਣੇ ਬਹਾਦਰ ਸਿੰਘ, ਇਹ ਸਾਰੇ ਟਰੱਸਟੀ ਹੈ ਜੀ। ਇਹ ਤਨ ਮਨ ਧਨ ਨਾਲ ਜੀ ਪੂਰੀ ਸੇਵਾ ਨਿਭਾਉਂਦੇ ਆ ਜੀ।
ਜੀ।
ਇਹਨਾਂ ਦੇ ਸੇਵਾ ਦੇ ਨਾਲ ਹੀ ਤੇ ਸੰਗਤ ਦੀ, ਸਮੂਹ ਸੰਗਤ ਦੀ ਸੇਵਾ ਨਾਲ ਇਹ ਟਰੱਸਟ ਚੱਲ ਰਿਹਾ ਜੀ। ਹਰ ਸਾਲ ਜੀ ਅਸੀਂ ਇੱਥੇ ਤਕਰੀਬਨ 250 ਤੋਂ 300 ਲੈਂਜ ਪਾਉਂਦੇ ਹਾਂ ਜੀ।
ਜੀ।
ਫਰੀ ਦੇ ਵਿੱਚ, ਤੇ ਪ੍ਰਸ਼ਾਦਾ ਪਾਣੀ ਸਾਰੀ ਸੇਵਾ ਹੁੰਦੀ ਹੈ ਜੀ। ਇਹ ਨਿਰਮਲ ਜੀ ਮਹਾਰਾਜ ਜੀ ਦੇ ਸਦਕਾ ਜੀ ਸਾਰਾ, ਉਹਨਾਂ ਦਾ ਹੀ ਹਸਪੀਟਲ ਆ, ਉਹਨਾਂ ਦਾ ਬਣਾਇਆ ਜੀ, ਅਸੀਂ ਤਾਂ ਅੱਗੇ ਇਹਨਾਂ ਨੂੰ ਚਲਾ ਰਹੇ ਹਾਂ।
ਜੀ ਵੀਰ ਜੀ। ਤੇ ਇੱਕ ਜਿਹੜਾ ਇਹ ਹਸਪੀਟਲ ਆ ਜੀ, ਇੱਥੇ ਜਿਹੜੇ ਡਾਕਟਰ ਆ ਰੂਟੀਨ 'ਚ ਹੀ ਆਉਂਦੇ ਆ ਜੀ?
ਜੀ, ਰੂਟੀਨ 'ਚ ਆਉਂਦੇ ਆ। ਇਹ ਸੋਮਵਾਰ ਤੋਂ ਲੈ ਕੇ ਸ਼ਨੀਵਾਰ ਤੱਕ ਰੂਟੀਨ 'ਚ ਆਉਂਦੇ ਆ ਜੀ।
ਜੀ।
ਤੇ ਉਦੋਂ ਬਾਅਦ ਜਦੋਂ ਅਸੀਂ ਲੈਂਜ ਪਾਉਣੇ ਆ, ਉਦੋਂ ਸਾਡੀਆਂ ਟੀਮਾਂ ਬਾਹਰੋਂ ਆਉਂਦੀਆਂ ਡਾਕਟਰਾਂ ਦੀਆਂ।
ਜੀ ਵੀਰ ਜੀ।
ਜੀ।
ਠੀਕ ਹੈ ਵੀਰ ਜੀ, ਧੰਨਵਾਦ ਜੀ।
Thank you.
Waheguru ji ਕੀ ਫਤਿਹ।
ਸਤਿ ਸ੍ਰੀ ਅਕਾਲ। ਮੇਰਾ ਨਾਮ ਬਲਵੀਰ ਸਿੰਘ ਵੀਰਾ।
ਤੇ ਅੱਜ ਆਪਾਂ ਨਿਰਵੈਰ ਚੈਰੀਟੇਬਲ ਹਸਪੀਟਲ ਦੇ ਵਿੱਚ ਖੜੇ ਆ ਜੀ।
ਜੀ।
ਇੱਥੇ ਕਈ ਮਰੀਜ਼ਾਂ ਦੇ, ਜਿਵੇਂ ਆਪਣੇ ਮੁਖਤਿਆਰ ਸਿੰਘ ਜੀ ਨੇ ਦੱਸਿਆ ਵੀ ਕਈ ਮਰੀਜ਼ਾਂ ਦੇ ਇਲਾਜ ਕੀਤਾ ਗਿਆ ਜੀ, ਉਹਨਾਂ ਦੇ ਆਪਰੇਸ਼ਨ ਵੀ ਕੀਤੇ ਗਏ, ਤੇ ਇਸ ਸੰਬੰਧ ਦੇ ਵਿੱਚ ਤੁਸੀਂ ਕੀ ਕਹਿਣਾ ਚਾਹੋਗੇ ਜੀ?
ਇਹ ਸਾਰੀ ਨਿਰਮਲ ਜੀ ਮਹਾਰਾਜ ਦੀ ਕਿਰਪਾ, ਬਾਬਾ ਮਕਾਨ ਜੀ ਦੀ, ਮਹਾਰਾਜ ਜੀ ਦੀ। ਇਹ ਨਿਰਮਲ ਜੀ ਮਹਾਰਾਜ ਦਾ ਬਹੁਤ ਵੱਡਾ ਉਪਰਾਲਾ, ਜਿਨ੍ਹਾਂ ਨੇ ਇਹ ਐਡਾ ਹਸਪੀਟਲ ਬਣਾਇਆ ਵਾ।
ਜੀ।
ਉਹਨਾਂ ਦਾ ਸੁਪਨਾ ਜੋ ਸਾਡੇ ਤੇ ਕਿਰਪਾ ਕੀਤੀ ਆ ਮਹਾਂਪੁਰਖਾਂ ਨੇ, ਉਹਨਾਂ ਦੀ ਕਿਰਪਾ ਦੇ ਸਦਕੇ ਸਾਰਾ ਕੰਮ ਚੱਲ ਰਿਹਾ ਵਾ।
ਜੀ।
ਜੋ ਹੁਣ 50 ਬੰਦੇ ਦੇ ਲੈਂਜ ਪਾਇਆ, ਪਿੱਛੇ ਫਰਵਰੀ ਚ ਪਾਇਆ 2023 ਦੇ ਵਿੱਚ, 22, 24 ਦੇ ਵਿੱਚ ਹੀ।
ਜੀ ਵੀਰ।
ਤੇ ਪਿੱਛੇ 23 ਚ ਵੀ ਪਾਏ ਆ। ਅੱਗੇ ਵੀ ਇਹ ਪ੍ਰੋਗਰਾਮ ਐਵੇਂ ਮਹਾਰਾਜ ਦੀ ਕਿਰਪਾ ਦਾ ਆਸ਼ੀਰਵਾਦ ਚੱਲਦਾ ਰਹੂਗਾ, ਕਿਉਂ ਸੰਗਤ ਦਾ ਬਹੁਤ ਸਹਿਯੋਗ ਆ।
ਜੀ ਵੀਰ।
ਸਾਡੇ ਅਬਾਸੀ ਸਾਹਿਬ ਆ, ਬਾਪਲਾ ਸਾਹਿਬ ਆ, ਕਰਮੇ ਹੁਣੀ ਆ, ਪ੍ਰਧਾਨ ਸਵਰਨ ਸਿੰਘ ਹੁਣੀ ਆ, ਬਹਾਦਰ ਸਿੰਘ ਹੁਣੀ, ਬਲਵੰਤ ਸਿੰਘ ਹੁਣੀ, ਜਿੰਨੇ ਵੀ ਲੋਕ ਸਾਡੇ ਮੈਨੇਜਰ ਸਾਹਿਬ ਖੜੇ ਆ, ਹਨੀ ਖੜਾ, ਯਾਨੀ ਸਾਰੀ ਸੰਗਤ ਦਾ ਬਹੁਤ ਵੱਡਾ ਸਹਿਯੋਗ ਆ।
ਠੀਕ ਹੈ।
ਤੇ ਬਾਕੀ ਕਿਰਪਾ ਮਹਾਂਪੁਰਖਾਂ ਦੀ ਆ, ਕਿਉਂ ਉਹਨਾਂ ਦਾ ਸੁਪਨਾ ਸੀ ਵੀ ਲੋਕਾਂ ਨੂੰ ਨੇਤਰ ਦਾ ਫ੍ਰੀ ਸੇਵਾ ਕਰਨੀ ਆ, ਉਹਨਾਂ ਦੀ ਕਿਰਪਾ ਦੇ ਨਾਲ ਹੀ ਇਹ ਚੱਲ ਰਿਹਾ।
ਜੀ ਵੀਰ ਜੀ, ਧੰਨਵਾਦ।
ਮੇਰਾ ਮਨਜਿੰਦਰਪਾਲ ਸਿੰਘ ਹਨੀ ਹੈ ਜੀ, ਮੈਂ ਇੱਥੇ ਟਰੱਸਟੀ ਹਾਂ।
ਜੀ ਵੀਰ ਜੀ, ਅੱਜ ਜਿਹੜਾ ਕੈਂਪ ਲੱਗਿਆ ਜੀ, ਉਸ ਸੰਬੰਧ ਵਿੱਚ ਕੀ ਕਹਿਣਾ ਚਾਹੋਗੇ?
ਜਿਹੜਾ ਇਹ ਕੈਂਪ ਹੈ, ਮਹਾਰਾਜ ਜੀ ਦਾ, ਸਾਡੇ ਨਿਰਮਲ ਜੀ ਮਹਾਰਾਜ ਜੀ ਦਾ ਇੱਕ ਸੁਪਨਾ ਸੀ ਵੀ ਇਹਨੂੰ ਵੀ ਹਰ ਸਾਲ ਇਦਾਂ ਲੈਂਜ ਪਾਏ ਜਾਣ।
ਜੀ ਵੀਰ ਜੀ।
ਜਿਹੜੀ ਸਾਡੀ ਟਰੱਸਟ ਹੈ, ਮਹਾਰਾਜ ਜੀ ਦੇ ਸੁਪਨਿਆਂ ਨੂੰ ਪੂਰਾ ਕਰਦੇ ਹੋਏ ਇਹਨੂੰ ਅੱਗੇ ਵਧਾ ਰਹੀ ਹੈ। ਜਿਵੇਂ ਕਿ ਮੁਖਤਿਆਰ ਸਿੰਘ ਜੀ ਤੇ ਵੀਰਾ ਜੀ ਨੇ ਦੱਸਿਆ ਵਾ ਵੀ ਸਾਲ 'ਚ ਅਸੀਂ ਦੋ ਵਾਰੀ ਕਰਦੇ ਹਾਂ। ਮਹਾਰਾਜ ਜੀ ਕਿਰਪਾ ਕਰਨ, ਅਸੀਂ ਇਹਨੂੰ ਤਿੰਨ ਤੋਂ ਚਾਰ ਵਾਰੀ ਵੀ ਕਰਾਂਗੇ। ਸੰਗਤ ਦਾ ਬਹੁਤ ਸਹਿਯੋਗ ਹੈ। ਜਿਵੇਂ ਕਿ ਹੁਣ ਅੱਜ 30 ਤਰੀਕ ਨੂੰ ਸਾਡੇ ਇੱਥੇ ਅਖੰਡ ਪਾਠ ਸਾਹਿਬ ਪ੍ਰਕਾਸ਼ ਹੋਇਆ, 2 ਤਰੀਕ ਨੂੰ ਭੋਗ ਪੈਣਾ ਹੈ। ਇਹ ਵੀ ਸਾਡਾ ਬਹੁਤ ਵੱਡਾ ਮਹਾਰਾਜ ਜੀ ਦੀ ਕਿਰਪਾ ਹੈ, ਬਹੁਤ ਵਧੀਆ ਤਰੀਕੇ ਨਾਲ ਚੱਲ ਰਿਹਾ ਹੈ। ਸੰਗਤ ਦੇ ਸਹਿਯੋਗ ਨਾਲ ਅੱਗੇ ਇਦਾਂ ਹੀ ਬਹੁਤ ਵਧੀਆ ਤਰੀਕੇ ਨਾਲ ਚੱਲੂਗਾ।
ਤੇ ਜਿਹੜਾ ਇਹ ਆਪਣਾ ਧਾਰਮਿਕ ਸਮਾਗਮ ਆ ਜੀ, ਉਹਦੇ ਸੰਬੰਧ ਦੇ ਵਿੱਚ ਤੁਸੀਂ ਸੰਗਤ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਜੀ?
ਮੈਂ ਤਾਂ ਸਾਰੀ ਸੰਗਤ ਨੂੰ ਹੱਥ ਜੋੜ ਕੇ ਨਿਮਰਤਾ ਸਹਿਤ ਬੇਨਤੀ ਕਰਦਾ ਵੀ ਸਾਰੀ ਸੰਗਤ ਵੱਧ ਤੋਂ ਵੱਧ ਜਿਵੇਂ ਮਹਾਰਾਜ ਜੀ ਦੇ ਹੁੰਦੇ ਆਂਦੀ ਸੀ, ਉਵੇਂ ਹੀ ਆਓ। ਮਹਾਰਾਜ ਜੀ ਦਾ ਹੀ ਉਪਰਾਲਾ ਹੈ, ਮਹਾਰਾਜ ਜੀ ਦਾ ਹੀ ਪ੍ਰੋਗਰਾਮ ਹੈ। ਬਹੁਤ ਵਧੀਆ ਪ੍ਰੋਗਰਾਮ ਹੋਣਾ ਜੀ। ਇੱਥੇ ਲੰਗਰ ਦਾ ਵੀ ਬਹੁਤ ਵਧੀਆ ਪ੍ਰੋਗਰਾਮ ਹੈ। ਯਾਨੀ ਕਿ ਸਾਰੇ ਟਰੱਸਟੀ ਮੋਢੇ ਨਾਲ ਮੋਢਾ ਲਾ ਕੇ ਚੱਲ ਰਹੇ ਆ ਜੀ।